ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗ ਰਹੀ ਹੈ। ਇਹ ਆਪਣਾ ਨਿਊ ਚੈਨਲ ਹੈਗਾ, ਦੂਸਰਾ ਚੈਨਲ ਹੈਗਾ ਆਪਣਾ ਰਾੜਾ ਸਾਹਿਬ ਬੁਟੀਕ ਹਾਊਸ। ਹੁਣ ਆਪਾਂ ਇਹ ਆਹ ਵਾਲੇ ਚੈਨਲ ਤੇ ਵੀਡੀਓ ਲਗਾਉਂਦੇ ਹੁੰਦੇ ਹਾਂ, ਉਹਦੇ ਤੇ ਆਪਾਂ ਕੁਛ ਘੱਟ ਵੀਡੀਓ ਲਗਾਉਂਦੇ ਆਂਗੇ, ਕਿਉਂਕਿ ਇਹਦੇ ਤੇ ਆਪਾਂ ਨੂੰ ਉਸ ਚੈਨਲ ਨਾਲੋਂ ਬਹੁਤ ਵਧੀਆ, ਜ਼ਿਆਦਾ ਵਧੀਆ ਰਿਸਪੌਂਸ ਆ ਰਿਹਾ ਗਾ। ਸਾਰੇ ਭੈਣ ਭਰਾਵਾਂ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਆਂਗੇ ਇੰਨਾ ਵਧੀਆ ਰਿਸਪੌਂਸ ਦੇਣ ਲਈ, ਇੰਨੇ ਵਧੀਆ ਕਮੈਂਟ ਕਰਨ ਲਈ। ਤੁਸੀਂ ਕਿਸੇ ਵੀ ਪ੍ਰਕਾਰ ਦਾ ਸਾਤੋਂ ਬੁਟੀਕ ਪੀਸ ਤਿਆਰ ਕਰਵਾਉਣਾ, ਕਿਸੇ ਵੀ ਫੈਬਰਿਕ ਤੇ ਕਰਵਾਉਣਾ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਵਿਦਆਊਟ ਸਟਿਚਿੰਗ ਸੂਟ ਲੈਣਾ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਹੋਰ ਅਨਾਉਂਸ ਕਰਦੇ ਹਾਂ ਵੀ ਕੱਲ੍ਹ ਤੋਂ ਜਿਹੜੀ ਆਪਣੀ ਵੀਡੀਓ ਆਇਆ ਕਰੂਗੀ, ਉਹ ਆਪਾਂ ਸਿੰਗਲ ਸਿੰਗਲ ਪੀਸਾਂ ਦੀ ਲਾਵਾਂਗੇ। ਜਿੰਨੇ ਹੁਣ ਤੱਕ ਆਪਾਂ ਵਿੰਟਰ ਕਲੈਕਸ਼ਨ ਦੇ ਸੂਟ ਸੇਲ ਕੀਤੇ ਨੇ, ਕਿਸੇ ਵਿੱਚੋਂ ਆਪਣੇ ਕੋਲ ਇੱਕ ਅੱਧਾ ਪੀਸ ਜਿਹੜਾ ਸਿੰਗਲ ਸੈੱਟ ਦੇ ਵਿੱਚੋਂ ਰਹਿ ਜਾਂਦਾ ਗਾ, ਉਹ ਆਪਾਂ ਡਿਸਕਾਊਂਟ ਤੇ ਲਾਵਾਂਗੇ ਵਿਦਆਊਟ ਮਾਰਜਨ, ਕਿਉਂਕਿ ਆਪਣਾ ਮਾਰਜਨ ਤੁਹਾਨੂੰ ਵੀ ਪਤਾ ਗਾ ਵੀ ਬਹੁਤ ਜ਼ਿਆਦਾ ਘੱਟ ਰੱਖਿਆ ਹੁੰਦਾ ਗਾ ਆਪਣਾ। ਇੱਦਾਂ ਤਾਂ ਹੈ ਨਹੀਂ ਗਾ ਵੀ ਆਪਾਂ ਪੰਜ ਚਾਰ ਸੌ ਰੁਪਏ ਮਾਰਜਨ ਰੱਖਦੇ ਹਾਂ ਸੂਟਾਂ ਤੇ। ਨਿਊ ਨਿਊ ਕੰਮ ਕਰਕੇ ਆਪਣਾ ਮਾਰਜਨ ਵੀ ਘੱਟ ਰੱਖਿਆ ਹੁੰਦਾ, ਸਗੋਂ ਆਪਾਂ ਨੂੰ ਰਿਸਪੌਂਸ ਵੀ। ਸਿੰਗਲ ਸਿੰਗਲ ਪੀਸਾਂ ਦੀ, ਸਿੰਗਲ ਪੀਸ ਆ ਜਾਂ ਦੋ ਪੀਸ ਨੇ, ਜਿੰਨੇ ਵੀ ਪੀਸ ਆਪਣੇ ਕੋਲੇ ਪਏ ਨੇ ਆਪਾਂ ਤੁਹਾਨੂੰ ਸਾਰੇ ਸ਼ੋਅ ਕਰਾਂਗੇ। ਕਿਸੇ ਵੀ ਮੇਰੀ ਭੈਣ ਨੇ ਫਾਇਦਾ ਲੈਣਾ ਗਾ, ਕਿਉਂਕਿ ਹੁਣ ਸਰਦੀ ਦਾ ਆਫ ਹੁੰਦਾ ਜਾ ਰਿਹਾ ਹੈਗਾ। ਨਿਊ ਕਲੈਕਸ਼ਨ ਸਰਦੀ ਦੀ, ਆਪਾਂ ਵਿੰਟਰ ਕਲੈਕਸ਼ਨ ਨਹੀਂ ਲੈ ਕੇ ਆਉਣੀ ਹੈਗੀ। ਹੁਣ ਆਪਾਂ ਵਰਕ ਵਾਲੇ ਸੂਟ ਜਾਂ ਫਿਰ ਨੈਕਸਟ ਟਾਈਮ ਸਮਰ ਵਾਲੇ ਸੂਟ ਹੀ ਲੈ ਕੇ ਆਵਾਂਗੇ। ਤੇ ਜਿੰਨੇ ਵੀ ਆਪਣੇ ਕੋਲੇ ਹੁਣ ਤੱਕ ਵਿੰਟਰ ਸੂਟ ਪਏ ਨੇ, ਉਹਨਾਂ ਦੀ ਆਪਾਂ ਵਿਦਆਊਟ ਮਾਰਜਨ ਕੱਲ੍ਹ ਤੋਂ ਵੀਡੀਓ ਲਗਾਉਣੀ ਸ਼ੁਰੂ ਕਰਾਂਗੇ। ਉਹਨਾਂ ਦੇ ਉੱਤੇ ਸ਼ਿਪਿੰਗ ਚਾਰਜ ਤੁਹਾਡੇ ਆਪਦੇ ਹੋਣਗੇ। ਕਿਸੇ ਵੀ ਮੇਰੀ ਭੈਣ ਨੇ ਫਾਇਦਾ ਲੈਣਾ ਤਾਂ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋਗੇ ਤੇ ਸੂਟ ਮੰਗਵਾ ਸਕਦੇ ਹੋਗੇ। ਅੱਜ ਵਾਲੇ ਜਿਹੜੇ ਸੂਟ ਰਹਿਣ ਵਾਲੇ ਨੇ, ਇਹਨਾਂ ਦੇ ਉੱਤੇ ਵੀ ਸ਼ਿਪਿੰਗ ਤੁਹਾਡੀ ਵੀ ਪੈਣੀ ਆਗੀ। ਇਹ ਆਪਾਂ ਵਿਦਆਊਟ ਸ਼ਿਪਿੰਗ ਤੁਹਾਨੂੰ ਰੇਟ ਦੱਸਾਂਗੇ। ਸੂਟ ਹੋਣਗੇ ਜਿਹੜੇ ਬਹੁਤ ਜ਼ਿਆਦਾ ਵਧੀਆ ਹੋਣਗੇ। ਪਹਿਲਾ ਜਿਹੜਾ ਸੂਟ ਹੈਗਾ, ਇਹ ਸ਼ਾਲ ਸੂਟ ਰਹਿਣ ਵਾਲੇ ਨੇ। ਪਲੀਜ਼ ਆਪਾਂ ਰਿਕੁਐਸਟ ਕਰਦੇ ਆਂਗੇ, ਰੇਟ ਦਾ ਜਦੋਂ ਆਪਾਂ ਆਨਲਾਈਨ ਰੇਟ ਕੱਢਦੇ ਨੇ, ਆਪਾਂ ਬਹੁਤ ਜ਼ਿਆਦਾ ਦੇਖ ਕੇ ਕੱਢਦੇ ਹੁੰਦੇ ਹਾਂ, ਰੇਟ ਦੀ ਵਾਧ ਘੱਟ ਨਾ ਕਰਿਆ ਕਰੋ, ਕਿਉਂਕਿ ਜਿੰਨਾ ਆਪਾਂ ਰੇਟ ਦੱਸਦੇ ਹੁੰਦੇ ਹਾਂ ਤੁਹਾਨੂੰ ਪਹਿਲਾਂ ਹੀ ਸੋਚ ਸਮਝ ਕੇ ਦੱਸਦੇ ਹੁੰਦੇ ਹਾਂ, ਉਹਦੇ ਵਿੱਚੋਂ ਆਪਣਾ ਸ਼ਿਪਿੰਗ ਚਾਰਜ ਵੀ ਲੱਗਣਾ ਹੁੰਦਾ ਤੇ ਆਪਣਾ ਜਿਹੜਾ ਆਪਾਂ ਲਿਫਾਫੇ ਦੇ ਵਿੱਚ ਪਾਰਸਲ ਪੈਕ ਕਰਕੇ ਤੋਰਦੇ ਹਾਂ ਉਹਦਾ ਵੀ ਖਰਚਾ ਪੈਣਾ ਹੁੰਦਾ ਗਾ ਆਪਾਂ ਨੂੰ। ਫੇਰ ਵੀ ਆਪਣਾ ਬਹੁਤ ਜ਼ਿਆਦਾ ਘੱਟ ਮਾਰਜਨ ਹੁੰਦਾ ਖਰਚਾ ਕੱਢ ਕੇ ਵੀ। ਇਹ ਜਿਹੜਾ ਸੂਟ ਹੈਗਾ ਪਹਿਲਾਂ ਕਾਫੀ ਜਿਹੇ ਸ਼ੇਡ ਤੇ ਆ ਗਿਆ, ਚੈੱਕ ਕਰ ਸਕਦੇ ਹੋ ਤੁਸੀਂ।
ਇਹ ਵਿੰਟਰ 'ਚ ਆਪਾਂ ਬਹੁਤ ਜ਼ਿਆਦਾ ਆਹ ਵਾਲਾ ਸਟੱਫ ਸੇਲ ਕੀਤਾ, ਕਿਉਂਕਿ ਇਹਦੇ ਤੇ ਲੂੰ ਬਿਲਕੁਲ ਨਹੀਂ ਆਉਂਦਾ ਹੈਗਾ। ਚਾਹੇ ਤੁਸੀਂ ਇਹਨੂੰ ਰਾਤ ਨੂੰ ਪਾ ਕੇ ਪੈ ਜਾਓ ਸੂਟ ਨੂੰ, ਤਾਂ ਵੀ ਇਹਨੇ ਸੂਟ ਦੀ ਫਿਨਿਸ਼ਿੰਗ ਇਹਦੀ ਖਰਾਬ ਨਹੀਂ ਹੋਣੀ ਹੈਗੀ, ਇੱਦਾਂ ਹੀ ਰਹਿਣੀ ਹੈਗੀ। ਬਹੁਤ ਜ਼ਿਆਦਾ ਡਿਜ਼ਾਈਨਾਂ 'ਚ ਇਹ ਵਾਲੇ ਆਪਾਂ ਸੂਟ ਸੇਲ ਕਰ ਚੁੱਕੇ ਆਂਗੇ, ਤੁਸੀਂ ਪਿਛਲੀਆਂ ਵੀਡੀਓ ਖੋਲ੍ਹ ਕੇ ਆਪਣੀਆਂ ਦੇਖ ਸਕਦੇ ਹੋਗੇ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੇ ਸੂਟ ਦੀ, ਸੇਮ ਆ, ਬੈਕ ਤੇ ਫਰੰਟ ਸੇਮ ਬਣਿਆ ਹੋਇਆ ਹੈਗਾ। ਇਹਦੇ ਨਾਲ ਪਲੇਨ ਬਾਟਮ ਰਹੂਗੀ। ਇਹਦੇ ਨਾਲ ਜਿਹੜਾ ਸ਼ਾਲ ਰਹਿਣਾਗਾ ਉਹ ਬਹੁਤ ਜ਼ਿਆਦਾ ਵਧੀਆ ਖੁੱਲ੍ਹਾ ਡੁੱਲਾ ਰਹਿਣਾਗਾ। ਪਨਾ ਚੈੱਕ ਕਰ ਸਕਦੇ ਹੋ ਤੁਸੀਂ ਸ਼ਾਲ ਦਾ, ਆਹ ਵਾਲਾ ਪਨਾ ਗਾ ਸ਼ਾਲ ਦਾ, ਲੈਂਥ ਪਨਾ ਪ੍ਰੋਪਰ ਤੁਹਾਨੂੰ ਪੂਰੀ ਮਿਲਣੀ ਹੈਗੀ। ਕੋਈ ਅਫੈਕਟਡ ਪੀਸ ਨਹੀਂ ਹੋਊਗਾ, ਬਿਲਕੁਲ ਫਰੈਸ਼ ਪੀਸ ਹੋਣਗੇ। ਕਿਸੇ ਵੀ ਪ੍ਰਕਾਰ ਦੀ ਤੁਸੀਂ ਆਰਡਰ ਕਰਨ ਤੋਂ ਪਹਿਲਾਂ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਆਪਾਂ ਤੁਹਾਡਾ ਯਕੀਨ ਕਰਕੇ ਤੁਸੀਂ ਪੇਮੈਂਟ ਕਰੋਗੇ, ਸਾਨੂੰ ਤੁਹਾਡੀ ਵੀ ਮਿਹਨਤ ਦੀ ਕਮਾਈ ਹੁੰਦੀ ਹੈਗੀ। ਆਪਾਂ ਕਿਸੇ ਵੀ ਭੈਣ ਦਾ ਯਕੀਨ ਨਹੀਂ ਤੋੜਾਂਗੇ, ਤੁਹਾਨੂੰ ਕੁਛ ਵੀ ਗਲਤ ਨਹੀਂ ਭੇਜਾਂਗੇ, ਜਿੱਦਾਂ ਦਾ ਦਿਖਾਵਾਂਗੇ ਉੱਦਾਂ ਹੀ ਤੁਹਾਡੇ ਤੱਕ ਪਹੁੰਚੂਗਾ। ਕਿਉਂਕਿ ਆਪਣੇ ਨਾਲ ਹੁਣ ਤੱਕ ਬਹੁਤ ਜ਼ਿਆਦਾ ਪਿਛਲੇ ਡੇਢ ਸਾਲ ਤੋਂ ਆਪਣਾ ਕੰਮ ਸਟਾਰਟ ਕੀਤਾ ਹੋਇਆ, ਬਹੁਤ ਜ਼ਿਆਦਾ ਆਪਣੇ ਨਾਲ ਕਸਟਮਰ ਜੁੜੇ ਚੁੱਕੇ ਨੇ। ਅਗਲਾ ਕਲਰ ਜਿਹੜਾ ਆ ਗਿਆ ਇਹਦੇ ਵਿੱਚ ਗ੍ਰੇ ਕਲਰ ਤੇ ਆ ਗਿਆ, ਗ੍ਰੇ ਜਿਹੀ ਟੋਨ ਆ ਗਈ ਇਹਦੀ। ਆਹ ਰੱਖੀ ਹੋਈ ਹੈ ਇਹਦੇ ਨਾਲ ਬਾਟਮ। ਆਹ ਇਹਦੀ ਸ਼ਰਟ ਆ ਗਈ, ਜਿਹੜਾ ਆਪਾਂ ਨੀਚੇ ਖੋਲਤਾ ਉਹ ਸ਼ਾਲ ਹੈਗਾ। ਡਿਜ਼ਾਈਨਿੰਗ ਹੈਗੀ ਜਿਹੜੀ ਸਾਰੇ ਸੂਟਾਂ ਦੀ ਸੇਮ ਹੈਗੀ। ਜਿਹੜਾ ਅਗਲਾ ਕਲਰ ਆ ਗਿਆ ਉਹ ਜਿਹੜਾ ਅਗਲਾ ਕਲਰ ਆ ਗਿਆ ਇਹ ਆ ਗਿਆ ਆਪਣੇ ਕੋਲੇ ਬੋਟਲ ਗ੍ਰੀਨ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਸ਼ਰਟ ਦਾ ਡਿਜ਼ਾਈਨ, ਸ਼ਾਲ ਤੇ ਇਹਦੇ ਨਾਲ ਵੀ ਰਹਿਣ ਵਾਲੀ ਹੈ ਪਲੇਨ ਬਾਟਮ। ਨੈਕਸਟ ਕਲਰ ਜਿਹੜਾ ਆ ਗਿਆ ਆਪਣੇ ਕੋਲੇ, ਇਹ ਆ ਗਿਆ ਪਰਪਲ ਜਿਹੇ ਸ਼ੇਡ ਤੇ ਆ ਗਿਆ। ਇਹ ਸੀ ਅੱਜ ਵਾਲੀ ਆਪਣੀ ਸੂਟਾਂ ਦੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਰਹਿਣ ਵਾਲਾ ਉਹ ਸਾਢੇ ਨੌ ਸੌ ਰੁਪਈਆ ਰਹਿਣ ਵਾਲਾ, ਨੌ ਨੌ ਸੌ ਪੰਜਾਹ ਰੁਪਏ ਰਹਿਣ ਵਾਲਾ। ਜਿਹੜਾ ਸ਼ਿਪਿੰਗ ਚਾਰਜ ਲੱਗਣਗੇ ਉਹ ਤੁਹਾਡੇ ਹੋਣਗੇ, ਇਹ ਆਪਾਂ ਤੁਹਾਨੂੰ ਪਹਿਲਾਂ ਹੀ ਕਨਫਰਮ ਕਰ ਦਿੰਦੇ ਹਾਂ। ਵਿੱਚ ਸ਼ਿਪਿੰਗ ਚਾਰਜ ਨਹੀਂ ਹੋਣੇ ਹੈਗੇ, ਕਿਉਂਕਿ ਇਹ ਆਪਣੇ ਬਹੁਤ ਜ਼ਿਆਦਾ ਘੱਟ ਮਾਰਜਨ 'ਤੇ ਲਾਏ ਹੋਏ ਨੇ। ਵਿਦਆਊਟ ਮਾਰਜਨ ਹੀ ਸਮਝੋ, ਵਿਦਆਊਟ ਮਾਰਜਨ ਹੀ ਲਾਏ ਹੋਣੇ ਹੋਏ ਨੇ, ਕਿਉਂਕਿ ਸਰਦੀ ਦਾ ਸੀਜ਼ਨ ਹੈ ਜਿਹੜਾ ਆਫ ਹੁੰਦਾ ਜਾ ਰਿਹਾ ਹੈਗਾ। ਇਸ ਲਈ ਜਿੰਨੀ ਕੁ ਵੀ ਆਪਣੇ ਕੋਲੇ ਕਲੈਕਸ਼ਨ ਪਈ ਆ ਆਪਾਂ ਨੇ ਸਾਰੀ ਸੇਲ ਕਰਨੀ ਹੈਗੀ, ਕਿਉਂਕਿ ਹਰ ਟਾਈਮ ਟਰੈਂਡ ਆ ਜਿਹੜਾ ਚੇਂਜ ਹੁੰਦਾ ਰਹਿੰਦਾ ਗਾ। ਇਸ ਲਈ ਆਪਾਂ ਨੇ ਜਿੰਨੇ ਕੁ ਵੀ ਆਪਣੇ ਕੋਲੇ ਪੀਸ ਪਏ ਨੇ ਆਪਾਂ ਸਾਰੇ ਡਿਸਕਾਊਂਟ 'ਤੇ ਲਾ ਕੇ ਸੇਲ ਕਰ ਦੇਣੇ ਨੇ। ਇਹ ਸੀ ਆਪਣੀ ਛੋਟੀ ਜਿਹੀ ਵੀਡੀਓ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਚੈਨਲ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।